ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਅੱਜ ਦੇ ਪਾਵਨ ਉਪਦੇਸ਼ ਦੇ ਅੰਦਰ ਕੱਲ੍ਹ ਦੇ ਸ਼ਬਦ ਵਿੱਚ ਰਾਮ ਰਾਮ ਉਚਾਰਨ ਕੀਤਾ, ਅੱਜ ਦੇ ਸ਼ਬਦ ਵਿੱਚ ਹਰੀ ਹਰ। ਹੁਣ ਅਸੀਂ ਇਹ ਚੀਜ਼ਾਂ ਚੋਂ ਨਿਕਲਣਾ ਕੋਸ਼ਿਸ਼ ਕਰੀਏ। ਕਈ ਵਾਰੀ ਜਗਤ ਵਿੱਚ ਕੰਧਾਂ ਤੇ ਹਰ ਹਰ ਲਿਖਿਆ ਹੁੰਦਾ, ਕਈ ਵਾਰੀ ਸਤਿਨਾਮ ਵਾਹਿਗੁਰੂ ਲਿਖਿਆ ਹੁੰਦਾ, ਕਈ ਵਾਰੀ ਰਾਮ ਰਾਮ ਲਿਖਿਆ ਹੁੰਦਾ। ਤੇ ਸਾਡੇ ਕਈ ਜੀਵਾਂ ਦੇ ਮਨ ਦੇ ਵਿੱਚ ਇਹ ਭੁਲੇਖੇ ਆ ਵੀ ਇੱਥੇ ਰਾਮ ਲਿਖਿਆ ਕਿ ਮੰਦਰ ਹੈ। ਮੰਦਰ ਨਹੀਂ ਹੈ, ਉਹ ਵੀ ਅਕਾਲ ਪੁਰਖ ਵਾਹਿਗੁਰੂ ਦਾ ਹੀ ਨਾਮ ਹੈ। ਕਈ ਥਾਵਾਂ ਤੇ ਅਸਥਾਨਾਂ ਤੇ ਹਰ ਹਰ ਲਿਖਿਆ ਹੁੰਦਾ। ਇੱਥੋਂ ਵੀ ਅਸੀਂ ਨਿਕਲਣਾ, ਇਹ ਵੀ ਪਰਮੇਸ਼ਰ ਦਾ ਹੀ ਨਾਮ ਹੈ। ਤੇ ਇੱਥੇ ਗੁਰੂ ਅਰਜਨ ਦੇਵ ਮਹਾਰਾਜ ਦੱਸਦੇ ਐ ਕਿ ਐ ਭਾਈ, ਹਰੀ ਨੂੰ, ਮਾਲਕ ਨੂੰ, ਉਹਦੇ ਅਨੇਕਾਂ ਨਾਮ ਨੇ, ਉਹਨੇ ਅਨੇਕਾਂ ਹੀ ਘਾੜਤਾਂ ਘੜ ਕੇ ਇਹ ਸੰਸਾਰ ਨੂੰ ਬਣਾਇਆ, ਪਰ ਇਹ ਇਨਸਾਨਾਂ ਦੇ ਅੰਦਰ ਜਿਹੜਾ ਖੂਨ ਹੈ ਉਹ ਲਾਲ ਰੰਗ ਦਾ ਹੀ ਹੈ। ਬਾਹਰੋਂ ਸ਼ਕਲਾਂ, ਅਕਲਾਂ, ਸਰੀਰ ਦੇ ਆਕਾਰ ਉਹ ਵੱਖੋ ਵੱਖਰੇ ਨੇ। ਤਾਂ ਤੇ ਅਸੀਂ ਇਸ ਗੱਲ ਨੂੰ ਸਮਝਣਾ ਬਈ ਅਸੀਂ ਉਲਝੀਏ ਨਾ ਵਾਹਿਗੁਰੂ ਦੇ ਨਾਮ ਤੋਂ, ਸਮਝਣ ਦੀ ਕੋਸ਼ਿਸ਼ ਕਰੀਏ ਵੀ ਰਸਤਾ ਕਿਹੜਾ। ਸਕੂਲਾਂ ਦੇ ਨਾਮ ਵੱਖੋ ਵੱਖਰੇ ਨੇ, ਪਰ ਰਿਜ਼ਲਟ ਤਾਂ ਇੱਕ ਥਾਂ ਤੇ ਤਿਆਰ ਹੁੰਦਾ। ਉਹਨਾਂ 'ਚ ਵਰਦੀਆਂ ਵੱਖੋ ਵੱਖਰੀਆਂ, ਬੱਚੇ ਵੱਖੋ ਵੱਖਰੇ, ਇਲਾਕੇ ਵੱਖੋ ਵੱਖਰੇ, ਭਾਸ਼ਾਵਾਂ ਵੱਖੋ ਵੱਖਰੀਆਂ, ਬੋਲਣਾ ਵੱਖੋ ਵੱਖਰਾ, ਪਰ ਜਿਹੜਾ ਨਤੀਜਾ ਉਹ ਇੱਕ ਥਾਂ ਤੇ ਤਿਆਰ ਹੁੰਦਾ। ਇਹ ਨਹੀਂ ਵੀ ਉਹਦੀਆਂ ਦੋ ਥਾਵਾਂ, ਤਿੰਨ ਥਾਵਾਂ ਹੋਣਗੀਆਂ। ਇਸੇ ਕਰਕੇ ਮਾਲਕ ਦੀ ਉਸਤਤ, ਮਾਲਕ ਦੀ ਵਡਿਆਈ ਬੇਅੰਤ ਨਾਵਾਂ ਦੇ ਨਾਲ ਬਾਣੀ ਦੇ ਵਿੱਚ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕੱਲ੍ਹ ਦੇ ਸ਼ਬਦ ਵਿੱਚ ਰਾਮ ਰਾਮ ਕਹਿੰਦੇ, ਅੱਜ ਦੇ ਸ਼ਬਦ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਉਚਾਰਨ ਕਰਦੇ। ਸਾਰਗ ਮਹਲਾ ਪੰਜਵਾਂ। ਹਰ ਹਰੇ ਹਰ ਮੁਖੋ ਬੋਲ, ਹਰ ਹਰੇ ਮਨ ਧਾਰੇ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਹਰ ਹਰੇ, ਹਰ ਦਾ ਨਾਮ, ਹਰੀ ਦਾ ਨਾਮ, ਵਾਹਿਗੁਰੂ ਦਾ ਨਾਮ, ਪਰਮੇਸ਼ਰ ਦਾ ਨਾਮ। ਹਰ ਹਰੇ ਹਰ ਮੁਖੋ ਬੋਲ ਭਾਈ, ਜਿਹੜਾ ਤੇਰੇ ਮੁਖ ਲੱਗਿਆ ਹੋਇਆ, ਮੂੰਹ ਲੱਗਿਆ ਹੋਇਆ, ਇਹ ਤੋਂ ਉਚਾਰਨ ਕਰ ਨਾਮ। ਹਰ ਹਰੇ, ਹਰ ਹਰੇ ਹਰ ਮੁਖੋਂ ਬੋਲ। ਮਹਾਰਾਜ ਕਹਿੰਦੇ ਬੋਲ ਭਾਈ, ਤੈਨੂੰ ਵਾਹਿਗੁਰੂ ਪਰਮੇਸ਼ਰ ਨੇ ਹੁਕਮ ਕੀਤਾ, ਨੇਤਰੀ ਸਤਿਗੁਰ ਪੇਖਣਾ, ਸਰਬਣੀ ਸੁਰਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਠਾਉ। ਜਿਹੜਾ ਤੂੰ ਸੰਸਾਰਕ ਦੁਨਿਆਵੀ ਤੌਰ ਤੇ ਬੋਲਦਾ, ਗੱਲਾਂ ਬਾਤਾਂ ਕਰਦਾ, ਇਸੇ ਤਰ੍ਹਾਂ ਹੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਹਰੀ ਦੇ ਨਾਮ ਨੂੰ ਬੋਲਣਾ ਕਰ ਭਾਈ, ਬੋਲ ਆਪਣੀ ਜਿਹਬਾ ਤੋਂ। ਵੱਖੋ ਵੱਖਰੇ ਸਰੀਰ ਆ, ਵੱਖੋ ਵੱਖਰੀ ਆਪਣੀ ਜ਼ੁਬਾਨ ਤੋਂ, ਰਸਨਾ ਤੋਂ ਮਾਲਕ ਦੇ ਨਾਮ ਨੂੰ ਬੋਲਣਾ ਕਰ। ਤੇ ਜਦੋਂ ਬੋਲੇਗਾ, ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਇਹ ਬੋਲਿਆ ਪ੍ਰਵਾਨ ਹੋਣਾ। ਦੁਨਿਆਵੀ ਸੰਸਾਰਕ ਗੱਲਾਂ ਕਰਦਿਆਂ ਬੋਲੀ ਜਾਂਦੇ ਆ, ਬੋਲੀ ਜਾਂਦੇ ਆ, ਕੋਈ ਕਦਰ ਨਹੀਂ। ਪਰ ਜਦੋਂ ਤੂੰ ਪਿਆਰਿਆ ਆਪਣੀ ਜਿਹਬਾ ਨਾਲ, ਆਪਣੀ ਰਸਨਾ ਦੇ ਨਾਲ ਹਰੀ ਦਾ ਨਾਮ ਬੋਲੇਗਾ, ਉਹ ਪ੍ਰਵਾਨ ਹੋਣਾ। ਪ੍ਰਵਾਨ ਕਿਸ ਤਰ੍ਹਾਂ ਹੋਣਾ ਕੋਈ ਪਤਾ ਨਹੀਂ। ਤੇਰੇ ਜੀਵਨ ਦੇ ਵਿੱਚ ਕਿੱਥੇ ਆ ਕੇ ਤੇਰੇ ਕੰਨਾਂ ਦੇ ਦੁਆਰਾ ਤੈਨੂੰ ਸੋਝੀ ਮਿਲ ਜਾਵੇ, ਕਿਆ ਪਤਾ ਤੇਰੇ ਬੋਲਣ ਦੇ ਨਾਲ ਤੇਰੀ ਜਿਹਬਾ ਜਿਹੜੀ ਹੈ ਉਹਨੂੰ ਆਨੰਦ ਆ ਜਾਵੇ। ਕੋਈ ਪਤਾ ਨਹੀਂ ਕਿਹੜਾ ਰਸਤਾ ਦਸਵੇਂ ਦੁਆਰ ਨੂੰ ਤੈਨੂੰ ਲੈ ਜਾਵੇ। ਅੱਖਾਂ ਦੇ ਨਾਲ ਵੀ ਦਰਸ਼ਨ ਕਰਨ ਨਾਲ ਤੇਰਾ ਪ੍ਰੇਮ ਬਣ ਸਕਦਾ। ਇਹ ਦਰਵਾਜ਼ੇ ਆ, ਇਹ ਦਰਵਾਜ਼ਿਆਂ ਦੇ ਵਿੱਚੋਂ ਇੱਕ ਵੀ ਦਰਵਾਜ਼ਾ ਤੈਨੂੰ ਪਰਮਾਤਮਾ ਨੇ ਜਿਹਨੇ ਜੋੜ ਦਿੱਤਾ, ਉਹ ਸਫਲ ਹੀ ਸਫਲ ਆ। ਚਾਹੇ ਕੰਨਾਂ ਨਾਲ, ਚਾਹੇ ਜਿਹਬਾ ਨਾਲ, ਚਾਹੇ ਅੱਖਾਂ ਨਾਲ, ਚਾਹੇ ਸਰੀਰ ਨਾਲ।
ਤੇ ਮਹਾਰਾਜ ਕਹਿੰਦੇ ਇਹ ਰਸਤੇ ਕੋਈ ਪਤਾ ਨਹੀਂ ਕਿਹੜੇ ਰਸਤੇ ਤੇ ਤੇਰਾ ਜੀਵਨ ਗੁਰੂ ਨਾਲ ਜੁੜ ਜਾਵੇ। ਜਨਕਾ ਨੇ ਰਾਮ ਕਹਿਣ ਕਹਿਣ ਦੀ ਆਵਾਜ਼ ਸੁਣੀ ਸੀ, ਪਰ ਜਦੋਂ ਸਮਝਣ ਲੱਗੀ ਫਿਰ ਸਾਰਾ ਹੀ ਸਮਾਂ ਉਹਦੇ 'ਚ ਹੀ ਸਮਾ ਗਿਆ। ਰਾਮ ਇੰਨਾ ਬੇਅੰਤ ਹੈ, ਹਰੀ ਇੰਨਾ ਬੇਅੰਤ ਹੈ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਇਸੇ ਕਰਕੇ ਬੋਲਿਆ ਕਰ, ਹਰ ਹਰੇ ਮਨ ਧਾਰੇ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਬੋਲਣਾ ਵੀ ਹੈ ਤੇ ਮਨ ਦੇ ਵਿੱਚ ਧਾਰਨ ਵੀ ਕਰਨਾ, ਮਨ ਦੇ ਵਿੱਚ ਧਾਰ ਕੇ ਰੱਖਣਾ। ਉਠੰਦਿਆਂ, ਬਹੰਦਿਆਂ, ਖਬੰਦਿਆਂ, ਜਗੰਦਿਆਂ ਵੀ ਮੇਰਾ ਮਾਲਕ ਮੇਰੀ ਸੰਭਾਲ ਕਰਦਾ। ਨਿਮਖ ਨਿਮਖ ਤੁਮ ਹੀ ਪ੍ਰਿਤਪਾਲੋ, ਹਮ ਬਾਰਕ ਤੁਮਰੇ ਧਾਰੇ। ਜਿਵੇਂ ਉਹ ਬਾਲਕਾਂ ਦੀ ਨਿਆਈ ਸਾਨੂੰ ਸੰਭਾਲਦਾ, ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਉਹਦੇ ਨਾਮ ਨੂੰ ਵੀ ਤੂੰ ਭਾਈ ਮਨ ਦੇ ਵਿੱਚ ਧਾਰਨਾ ਕਰ। ਜਿਵੇਂ ਬੱਚਾ ਕਹਿੰਦਾ ਨਾ ਮੇਰੇ ਮਾਤਾ ਪਿਤਾ ਮੇਰੇ ਲਈ ਬੜਾ ਕੁਛ ਕੀਤਾ ਉਹਨਾਂ ਨੇ, ਉਹਨਾਂ ਦੀ ਜੋ ਮਿਹਨਤ ਆ, ਉਹਨਾਂ ਨੇ ਜੋ ਕੀਤਾ ਬੱਚਿਆਂ ਦੇ ਲਈ ਉਹ ਯਾਦ ਰੱਖਦਾ। ਅਸੀਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਬੱਚੇ ਹੀ ਹਾਂ ਤੇ ਸਾਨੂੰ ਵੀ ਉਹਦਾ ਨਾਮ, ਉਹਦੀ ਸਿੱਖਿਆ, ਉਹਦਾ ਹੁਕਮ ਮਨ ਦੇ ਵਿੱਚ ਧਾਰ ਕੇ ਸਮਾਂ ਬਤੀਤ ਕਰਨਾ ਚਾਹੀਦਾ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਇੱਕ ਬੋਲਣਾ, ਇੱਕ ਮਨ 'ਚ ਧਾਰਨਾ, ਹਰੀ ਦਾ ਨਾਮ, ਹਰੀ ਦੀ ਸਿੱਖਿਆ ਧਾਰ ਕੇ ਰੱਖਣੀ ਆ। ਮਨ ਕਰਕੇ ਸਿੱਖਾ ਤੂੰ ਸਦਾ ਹੀ ਕਾਇਮ ਰਹਿਣਾ, ਤ੍ਰਿਪਤ ਰਹਿਣਾ ਨਾਮ ਜਪਦਿਆਂ। ਜਦੋਂ ਤ੍ਰਿਪਤੀ ਹੋਏਗੀ ਫਿਰ ਸਾਰਾ ਸੰਸਾਰ, ਸੰਸਾਰੀ ਉਸਤਤੀ ਤੈਨੂੰ ਮਾਲਕ ਦਾ ਦਰਸ਼ਨ ਕਰਦੀ ਮਿਲੇਗੀ। ਮਨ ਦੇ ਵਿੱਚ ਧਾਰਨ ਕਰਨਾ। ਤੇ ਗੁਰੂ ਅਰਜਨ ਦੇਵ ਮਹਾਰਾਜ ਰਹਾਉ ਦਾ ਵਿਸ਼ਰਾਮ ਦੇ ਕੇ ਮਹਾਰਾਜ ਕਹਿੰਦੇ ਇੱਕ ਬੋਲਣ ਤੇ ਧਾਰਨ ਦੇ ਨਾਲ ਪ੍ਰਾਪਤੀ ਕਾਹਦੀ ਹੋਣੀ। ਇਸ ਤੋਂ ਬਾਅਦ ਮਹਾਰਾਜ ਨੇ ਫਿਰ ਦੱਸਿਆ, ਮਹਾਰਾਜ ਕਹਿੰਦੇ ਸਰਵਨ ਸੁਣਨ ਭਗਤ ਕਰਨ, ਅਨਿਕ ਪਾਤਕ ਪੁਨੈ ਚਰਨ। ਮਹਾਰਾਜ ਪਹਿਲਾਂ ਬੋਲਣ ਵਾਸਤੇ ਫਿਰ ਮਹਾਰਾਜ ਦੱਸਦੇ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਭਾਈ ਸਿੱਖਾ ਫਿਰ ਤੂੰ ਧਾਰਨ ਕਰਨਾ, ਧਾਰਨ ਕਰਨ ਤੋਂ ਬਾਅਦ ਸਰਵਨ ਸੁਣਨ, ਕੰਨਾਂ ਦੇ ਨਾਲ ਸੁਣਨਾ। ਇਸ ਤੋਂ ਬਾਅਦ ਮਹਾਰਾਜ ਕਹਿੰਦੇ ਭਗਤ ਕਰਨ, ਫਿਰ ਭਗਤੀ ਕਰਨੀ ਆ। ਇਹ ਦਰਵਾਜ਼ੇ ਆ, ਇਹ ਦਰਵਾਜ਼ਿਆਂ ਨੂੰ ਜੋੜਨਾ। ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ।
ਸਤਿਗੁਰ ਪਾਤਸ਼ਾਹ ਜੀ ਕਹਿੰਦੇ ਜਦੋਂ ਬੋਲੇਗਾ ਫਿਰ ਸੁਣੇਗਾ ਵੀ, ਤੇ ਜਦੋਂ ਸੁਣੇਗਾ ਵੀ ਫਿਰ ਮਹਾਰਾਜ ਕਹਿੰਦੇ ਜਿਹੜੇ ਤੇਰੇ ਦਰਵਾਜ਼ੇ ਵਿਕਾਰਾਂ ਦੇ ਨਾਲ ਭਰੇ ਪਏ ਆ, ਜਦੋਂ ਉਹਨਾਂ ਦੇ ਵਿੱਚ ਵਾਹਿਗੁਰੂ ਦਾ ਨਾਮ, ਮੰਨ ਲਓ ਚਾਰ ਦਰਵਾਜ਼ੇ ਆ, ਚਾਰੇ ਦਰਵਾਜ਼ਿਆਂ ਤੇ ਪਹਿਰੇਦਾਰ ਖੜੇ ਆ, ਕੋਈ ਅੰਦਰ ਨਹੀਂ ਵੜ ਸਕਦਾ। ਇਸੇ ਤਰ੍ਹਾਂ ਹੀ ਜਦੋਂ ਸਾਡੇ ਕੰਨਾਂ ਦੇ ਵਿੱਚ ਬਾਣੀ ਦਾ ਵਾਸਾ, ਰਸਨਾ ਤੇ ਬਾਣੀ ਦਾ ਵਾਸਾ, ਅੱਖਾਂ ਦੇ ਵਿੱਚ ਗੁਰੂ ਦੀ ਬਾਣੀ ਦਾ ਪ੍ਰਕਾਸ਼ ਵੇਖ ਰਹੇ ਹਾਂ, ਉਹਦੀ ਰਚਨਾ ਨੂੰ, ਫਿਰ ਪਹਿਰੇ ਲੱਗ ਗਏ ਨਾ। ਇਹ ਪਹਿਰਿਆਂ ਦੁਆਰਾ ਹੀ ਗੁਰੂ ਪਾਤਸ਼ਾਹ ਜੀ ਕਹਿੰਦੇ ਭਗਤੀ ਸ਼ੁਰੂ ਹੁੰਦੀ। ਫਿਰ ਜਦੋਂ ਗੁਰਸੰਗਤ ਜੀ ਇਸੇ ਤਰ੍ਹਾਂ ਅਸੀਂ ਧਿਆਨ ਗੁਰੂ ਦੇ ਸ਼ਬਦ ਵਿੱਚ ਲੈ ਆਏ, ਉੱਥੋਂ ਫਿਰ ਮਹਾਰਾਜ ਕਹਿੰਦੇ ਭਗਤ ਕਰਨ ਅਨਕ ਪਾਤਕ ਪੁਨਹ ਚਰਨ, ਨਿਕਈ ਬਖਸ਼ਿਸ਼ਾਂ ਦੀਆਂ ਪ੍ਰਾਪਤੀਆਂ, ਅਨਕ ਪਾਤਕ ਪੁਨਹ ਚਰਨ। ਮਹਾਰਾਜ ਦੀ ਰਹਿਮਤ, ਮਹਾਰਾਜ ਦੀ ਬਖਸ਼ਿਸ਼ ਇਸੇ ਤਰ੍ਹਾਂ ਫਿਰ ਸ਼ੁਰੂ ਹੋ ਜਾਂਦੀ। ਤੇ ਜਿਹੜੇ ਭਗਤੀ ਕਰਨ ਵਾਲੇ ਸਰੀਰ ਆ, ਉਹ ਸਭ ਤੋਂ ਪਹਿਲਾਂ ਆਪਣੇ ਗਿਆਨ ਇੰਦਰੀਆਂ ਨੂੰ ਤ੍ਰਿਪਤ ਕਰਦੇ, ਇਹਨਾਂ ਤੇ ਪਹਿਰੇ ਲਾਉਂਦੇ ਕਿ ਕੁਛ ਵਿਕਾਰ ਨਾ ਸੁਣ ਜਾਵੇ, ਕੁਛ ਵਿਕਾਰ ਨਾ ਦੇਖਿਆ ਜਾਵੇ, ਕਿਉਂਕਿ ਗੁਰੂ ਦੀ ਦੇਣ ਆ। ਜਦੋਂ ਅਸੀਂ ਆਪਣੀ ਜਿਹਬਾ ਦੀ ਉਚਾਰਨ ਕਰਤਾ, ਫਿਰ ਸਾਰੇ ਪਾਸੇ ਜਿੱਥੇ ਜਿੱਥੇ ਵੀ ਆਵਾਜ਼ ਸੁਣਾਈ ਦੇਣੀ ਆ, ਉੱਥੇ ਉੱਥੇ ਗੁਰਸੰਗਤ ਜੀ ਸ਼ਾਂਤੀ ਲੈਣੀ। ਇਹ ਮੈਂ ਨਹੀਂ ਕਹਿ ਰਿਹਾ, ਇਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜਦੋਂ ਸਾਈਂ ਬੁੱਢਣ ਸ਼ਾਹ ਜੀ, ਜਿਨ੍ਹਾਂ ਨੇ ਛੇ ਪਾਤਸ਼ਾਹੀਆਂ ਦੇ ਦਰਸ਼ਨ ਕੀਤੇ, ਉਹ ਜਦੋਂ ਭਗਤੀ ਕਰਦੇ ਸੀ, ਕਹਿੰਦੇ ਜਾਨਵਰ ਵੀ ਕੋਲ ਆ ਕੇ ਬਹਿ ਜਾਂਦੇ ਸੀ। ਸ਼ੇਰ ਦੇ ਸਾਹਮਣੇ ਬੱਕਰੀਆਂ, ਕੁੱਤੇ, ਕਹਿੰਦੇ ਜਦੋਂ ਇਸੇ ਤਰ੍ਹਾਂ ਉਹ ਬੈਠਦੇ ਸੀ, ਹਰੀ ਦੀ ਭਗਤੀ ਕਰਦੇ ਸੀ ਬੁੱਢਣ ਸ਼ਾਹ, ਅਨੰਦਪੁਰ ਸਾਹਿਬ ਕੋਲ ਸਥਾਨ ਹੈ, ਛੇ ਪਾਤਸ਼ਾਹੀਆਂ ਦੇ ਦਰਸ਼ਨ ਕੀਤੇ ਉਹਨਾਂ ਨੇ। ਛੇ ਪਾਤਸ਼ਾਹੀਆਂ, ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਗੁਰੂ ਅੰਗਦ ਦੇਵ, ਗੁਰੂ ਅਮਰਦਾਸ, ਗੁਰੂ ਰਾਮਦਾਸ, ਗੁਰੂ ਅਰਜਨ ਦੇਵ, ਗੁਰੂ ਹਰਗੋਬਿੰਦ ਪਾਤਸ਼ਾਹ। ਛੇਵੇਂ ਪਾਤਸ਼ਾਹ ਦੇ ਜਾਮੇ 'ਚ ਜਾ ਕੇ ਦੁੱਧ ਛਕਿਆ ਸੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਬੁੱਢਣ ਸ਼ਾਹ ਜੀ, ਅਸੀਂ ਤੁਹਾਡਾ ਦੁੱਧ ਜ਼ਰੂਰ ਛਕਾਂਗੇ, ਪਰ ਅਸੀਂ ਛੇਵੇਂ ਜਾਮੇ 'ਚ ਜਾ ਕੇ ਛਕਾਂਗੇ। ਉਦੋਂ ਉਹਨਾਂ ਦੀ ਉਮਰ ਬਹੁਤ ਲੰਗੇਰੀ ਹੋ ਗਈ ਸੀ, ਆਪ ਦੁੱਧ ਮੰਗਿਆ ਸੀ। ਇਸੇ ਕਰਕੇ ਸਤਿਗੁਰ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਜਦੋਂ ਅਸੀਂ ਜਿਹਵਾ ਦੇ ਨਾਲ ਨਾਮ ਜਪਦੇ ਹਾਂ, ਫਿਰ ਜਿੱਥੇ ਜਿੱਥੇ ਆਵਾਜ਼ ਜਾਂਦੀ ਆ, ਜਿਨ੍ਹਾਂ ਦਾ ਪ੍ਰੇਮ ਹੁੰਦਾ, ਉਹ ਰੂਹਾਂ ਆਨੰਦ ਲੈਂਦੀਆਂ। ਜਿਵੇਂ ਮੱਖੀ ਨੂੰ ਵਾਸਨਾ ਆ ਜਾਵੇ, ਸੁਗੰਧੀ ਆ ਜਾਵੇ, ਫਿਰ ਉਹ ਫੁੱਲ ਤੇ ਆਉਂਦੀ ਆ। ਇਸੇ ਤਰ੍ਹਾਂ ਨਾਮ ਦੀ ਬਖਸ਼ਿਸ਼ ਆ। ਮਹਾਰਾਜ ਕਹਿੰਦੇ ਫਿਰ ਇਹ ਸਾਰੇ ਗਿਆਨ ਇੰਦਰੀ ਪ੍ਰੇਮ ਦੇ ਵਿੱਚ ਮਸਤ ਹੋ ਜਾਂਦੇ, ਸਰੀਰ ਆਪਣੇ ਆਪ ਹੀ ਗੁਰੂ ਦੇ ਨਾਮ ਨਾਲ ਜੁੜ ਜਾਂਦਾ। ਤਾਂ ਤੇ ਅਸੀਂ ਇਹ ਬਖਸ਼ਿਸ਼ ਪ੍ਰਾਪਤ ਕਰਨੀ ਆ। ਪਹਿਲਾਂ ਬੋਲਣਾ, ਫਿਰ ਮਨ 'ਚ ਧਾਰਨ ਕਰਨਾ, ਫਿਰ ਕੰਨਾਂ ਨਾਲ ਸੁਣਨਾ, ਫਿਰ ਬੈਠਣਾ ਇਕਾਗਰਤਾ ਬਣਾ ਕੇ ਭਗਤੀ ਕਰਨੀ, ਫਿਰ ਗੁਰੂ ਦੀ ਉਸਤਤ। ਜਿਵੇਂ ਮੀਂਹ ਦਾ ਪਾਣੀ ਪਾਣੀ ਫਸਲ ਨੂੰ ਉਪਜਾਊ ਬਣਾ ਦਿੰਦਾ, ਫਿਰ ਇਹੀ ਗੱਲ ਹੋ ਜਾਂਦੀ ਹੈ। ਇਸੇ ਕਰਕੇ ਮਹਾਰਾਜ ਫਿਰ ਕਹਿੰਦੇ ਸਰਨ ਪਰਨ ਸਾਧੂ ਆਨ ਬਾਨ ਵਿਸਾਰੇ। ਇਸ ਤੋਂ ਬਾਅਦ ਮਹਾਰਾਜ ਕਹਿੰਦੇ ਭਗਤੀ ਤੋਂ ਬਾਅਦ ਤੂੰ ਸਦਾ ਹੀ ਗੁਰੂ ਦੀ ਸਰਨ ਪਰਨ ਸਾਧੂ ਆਨ, ਮਨ ਦੇ ਵਿੱਚ ਦ੍ਰਿੜਤਾ ਬਣਾਉਣੀ ਬਈ ਮੈਂ ਗੁਰੂ ਦੀ ਸਰਨ ਨਾਲ, ਗੁਰੂ ਦੇ ਚਰਨਾਂ ਦੇ ਨਾਲ ਜੁੜਿਆ ਰਹਿਣਾ। ਹੁਣ ਇਹ ਜੁੜਨ ਦੇ ਨਾਲ ਪ੍ਰਾਪਤੀ ਕਾਹਦੀ? ਮਹਾਰਾਜ ਕਹਿੰਦੇ ਬਾਨ ਵਿਸਾਰੇ। ਬਾਨ ਦਾ ਭਾਵ ਕਿ ਮਾੜੀਆਂ ਆਦਤਾਂ, ਮਾੜੀਆਂ ਵਿਕਾਰ ਸ਼ਕਤੀਆਂ, ਉਹ ਤੇਰੇ ਤੋਂ ਵਿਸਰਨੀਆਂ ਸ਼ੁਰੂ ਹੋ ਜਾਣੀਆਂ, ਉਹਨਾਂ ਨੇ ਖਿਸਕਣਾ ਸ਼ੁਰੂ ਹੋ ਜਾਣਾ। ਏਡੀ ਰਹਿਮਤ, ਏਡੀ ਬਖਸ਼ਿਸ਼ ਗੁਰੂ ਅਰਜਨ ਦੇਵ ਮਹਾਰਾਜ ਸ਼ਬਦ ਵਿੱਚ ਦੱਸਦੇ ਆ, ਬਾਣ ਵਿਸਾਰੇ। ਬਾਣ ਦਾ ਭਾਵ ਮਾੜੀ ਆਦਤ, ਮਾੜੇ ਔਗਣ, ਮਾੜਾ ਜਿਹੜਾ ਸਮਾਂ ਉਹ ਤੇਰਾ ਖਤਮ ਕਰ ਦੇਣਾ। ਤਾਂ ਤੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਕੇਵਲ ਬੋਲਣ ਤੋਂ ਗੱਲ ਸ਼ੁਰੂ ਹੁੰਦੀ, ਧਾਰਨਾ ਤੇ ਫਿਰ ਸੁਣਨਾ, ਫਿਰ ਭਗਤੀ ਕਰਨੀ। ਇਸ ਤੋਂ ਬਾਅਦ ਮਹਾਰਾਜ ਕਹਿੰਦੇ ਸਰਨ ਦੇ ਵਿੱਚ ਤੂੰ ਆਪਣੇ ਆਪ ਨੂੰ ਗੁਰੂ ਦੇ ਹਰ ਵੇਲੇ ਗੁਰੂ ਦੀ ਸਰਨ ਵਿੱਚ ਤੂੰ ਪਿਆ ਰਹਿਣਾ ਮਨ ਕਰਕੇ। ਫਿਰ ਤੈਨੂੰ ਇਸੇ ਤਰ੍ਹਾਂ ਗੁਰੂ ਕਿਰਪਾ ਕਰੂ ਵੀ ਜਿਹੜੀਆਂ ਮਾੜੀਆਂ ਵਿਕਾਰ ਔਗਣ ਵਿਕਾਰ ਸ਼ਕਤੀਆਂ ਤੇਰੇ ਵਿੱਚ, ਸਰੀਰ ਵਿੱਚ, ਮਨ ਬਿਰਤੀ 'ਚ, ਇਹ ਸਾਰੀਆਂ ਖਤਮ ਹੋਣਗੀਆਂ। ਇਸ ਤੋਂ ਬਾਅਦ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਹਰ ਚਰਨ ਪ੍ਰੀਤ ਨੀਤ ਨੀਤ ਪਾਵਨਾ ਮਹਿ ਮਹਾ ਪੁਨੀਤ।
ਫਿਰ ਵੇਖੋ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਸਤਿਗੁਰ ਪਾਤਸ਼ਾਹ ਜੀ ਕਹਿੰਦੇ, ਭਾਈ ਹਰ ਚਰਨ ਪ੍ਰੀਤ ਨੀਤ ਨੀਤ। ਮਹਾਰਾਜ ਕਹਿੰਦੇ ਜਿਹੜੀ ਗੁਰੂ ਦੇ ਨਾਮ ਰੂਪੀ ਚਰਨਾਂ ਦੀ ਪ੍ਰੀਤ ਆ, ਇਹ ਨਿਤ ਨਿਤ ਕਰਨੀ ਆ। ਜਿਵੇਂ ਪ੍ਰਸਾਦਾ ਰੋਜ਼ ਰੋਜ਼ ਛਕਦਾ, ਇਹ ਨਿਤ ਹੀ ਕਰਨਾ ਕੰਮ। ਜਦੋਂ ਅਸੀਂ ਪ੍ਰਸਾਦਾ ਛਕਦੇ ਹਾਂ ਰੋਜ਼ ਰੋਜ਼, ਸਰੀਰ ਚੜ੍ਹਦੀ ਕਲਾ 'ਚ ਰਹਿੰਦਾ। ਜੇ ਇੱਕ ਦਿਨ ਨਾ ਛਕੀਏ ਤੇ ਫਿਰ ਸਰੀਰਕ ਬਲ ਇਹ ਫਿਰ ਦੱਸਣ ਲੱਗ ਜਾਂਦਾ ਸਰੀਰ ਵੀ ਕੋਈ ਕਮੀ ਆ। ਇਸੇ ਤਰ੍ਹਾਂ ਹੀ ਮਹਾਰਾਜ ਦੱਸਦੇ ਵੀ ਜੇ ਤੂੰ ਰੋਜ਼ ਵਾਹਿਗੁਰੂ ਦੇ ਨਾਮ ਨਾਲ ਪ੍ਰੀਤ ਕਰੇਗਾ ਨਾ, ਪ੍ਰੀਤ ਇਹਨੇ ਤੈਨੂੰ ਪਵਿੱਤਰ ਕਰਨਾ, ਤੈਨੂੰ ਰੋਗਾਂ ਤੋਂ ਬਚਾਉਣਾ। ਇਹ ਰੋਗ ਹੁਣ ਦਿਸਣ ਵਾਲੇ ਨਹੀਂ ਜਿਹੜੇ ਗੁਰੂ ਦੇ ਨਾਮ ਨਾਲ ਟੁੱਟਦੇ ਆ। ਇਹ ਰੋਗ ਉਹ ਆ ਜਿਹੜੇ ਸਾਨੂੰ ਇਹ ਸੰਸਾਰ ਦੇ ਵਿੱਚ ਵਿਸ਼ੇ ਵਿਕਾਰਾਂ 'ਚ ਪਹਿਲਾਂ ਲੀਨ ਕਰਦੇ ਆ। ਇਨਸਾਨ ਨੂੰ ਕੋਈ ਨਹੀਂ ਪਤਾ ਹੁੰਦਾ। ਵੇਖੋ, ਜਦੋਂ ਬੱਚਾ ਜਨਮ ਲੈਂਦਾ ਉਹਨੂੰ ਕਾਸੇ ਦਾ ਨਹੀਂ ਪਤਾ। ਜਦੋਂ ਜਦੋਂ ਉਹ ਜਵਾਨ ਹੋ ਜਾਂਦਾ, ਫਿਰ ਇਹ ਵੱਡੇ ਵੱਡੇ ਜਿਹੜੇ ਗੁਰਸੰਗਤ ਦੀ ਰੋਗ ਆ, ਵਿਕਾਰ ਆ, ਉਹ ਆਪਣੇ ਆਪ ਹੀ ਖਲੋ ਜਾਂਦੇ ਆ ਸਾਹਮਣੇ। ਫਿਰ ਉਹ ਬੱਚਾ ਸੀ ਜਦੋਂ ਬੱਚਾ ਸੀ, ਪਰ ਜਦੋਂ ਜਵਾਨ ਹੋ ਗਿਆ ਫਿਰ ਉਹ ਸਾਰੀਆਂ ਜਿਹੜੀਆਂ ਸਰੀਰਕ ਗੁਰਸੰਗਤ ਦੀ ਸ਼ਕਤੀਆਂ ਸਰੀਰ 'ਚ ਪੈਦਾ ਹੋਣੀਆਂ ਸ਼ੁਰੂ ਹੋ ਜਾਂਦੀਆਂ। ਇੱਥੇ ਗੁਰੂ ਪਾਤਸ਼ਾਹ ਜੀ ਕਹਿੰਦੇ ਨੀਤ ਨੀਤ, ਤੈਨੂੰ ਰੋਜ਼ ਰੋਜ਼ ਕਿਉਂ ਕਹਿੰਦੇ ਆ ਵੀ ਭਾਈ ਬਾਣੀ ਪੜ੍ਹਿਆ ਕਰ, ਗੁਰੂ ਦੇ ਚਰਨਾਂ ਨਾਲ ਪ੍ਰੀਤ ਕਰਿਆ ਕਰ। ਇਸੇ ਕਰਕੇ ਤਾਂ ਮਹਾਰਾਜ ਕਹਿੰਦੇ ਆ ਹਰ ਚਰਨ ਪ੍ਰੀਤ ਨੀਤ ਨੀਤ ਪਾਵਨਾ ਮਹਿਮਾ ਪੁਨੀਤ। ਮਹਾਰਾਜ ਕਹਿੰਦੇ ਜਿਹੜੀ ਰੋਜ਼ ਰੋਜ਼ ਤੂੰ ਬਾਣੀ ਪੜ੍ਹਨੀ ਆ, ਰੋਜ਼ ਰੋਜ਼ ਤੂੰ ਬਾਣੀ ਸੁਣਨੀ ਆ, ਰੋਜ਼ ਰੋਜ਼ ਤੂੰ ਜਿਹੜੀ ਸੇਵਾ ਕਰਦਾ, ਇਹ ਤੈਨੂੰ ਪਵਿੱਤਰ ਕਰਦੀ ਆ। ਪੁਨੀਤ ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਮਹਾਰਾਜ ਇੱਥੇ ਵੀ ਬਖਸ਼ਿਸ਼ ਕਰਦੇ ਭਾਈ ਜਿਹੜੇ ਗੁਰੂ ਦੇ ਚਰਨਾਂ ਦੀ ਪ੍ਰੀਤ ਆ, ਹਰੀ ਦੇ ਨਾਮ ਨਾਲ ਤੂੰ ਪ੍ਰੀਤ ਕਰਨੀ ਹੈ, ਤੈਨੂੰ ਪਵਿੱਤਰ ਕਰੂ। ਜਿਵੇਂ ਰੋਜ਼ ਇਨਸਾਨ ਪ੍ਰਸਾਦਾ ਛਕ ਕੇ ਤ੍ਰਿਪਤ ਹੁੰਦਾ, ਇਸ਼ਨਾਨ ਕਰਕੇ ਇਹਨੂੰ ਇਸ ਤਰ੍ਹਾਂ ਜਾਪਦਾ ਵੀ ਮੈਂ ਬਲ ਕਰਕੇ ਤਾਕਤ ਸਮਰੱਥਾ ਠੀਕ ਆ, ਮੈਂ ਆਪਣੇ ਆਪ ਨੂੰ ਚੰਗਾ ਫਰੈਸ਼ ਕਰਦਾ ਇਨਸਾਨ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਫਿਰ ਮਨ ਚੰਗਾ ਰਹਿੰਦਾ। ਜਦੋਂ ਰੋਜ਼-ਰੋਜ਼ ਤੂੰ ਗੁਰੂ ਦੇ ਦਰਸ਼ਨ ਪਰਸੇਗਾ, ਰੋਜ਼-ਰੋਜ਼ ਗੁਰੂ ਦੇ ਚਰਨਾਂ ਦੇ ਵਿੱਚ ਜਾ ਕੇ ਬੈਠੇਗਾ। ਇਹ ਗੁਰੂ ਪਾਤਸ਼ਾਹ ਜੀ ਦੱਸਦੇ, ਮਹਾਰਾਜ ਕਹਿੰਦੇ ਇਹ ਸਾਰੀ ਜਿਹੜੀ ਵਿਧੀ ਆ ਇਹ ਪਵਿੱਤਰ ਕਰਨ ਦੀ ਆ। ਰੋਜ਼-ਰੋਜ਼ ਗੁਰੂ ਘਰ ਆਉਣਾ, ਇਹ ਆਪਣੇ ਆਪ ਦਾ ਪਵਿੱਤਰ ਇਸ਼ਨਾਨ ਹੁੰਦਾ। ਬਾਣੀ ਨੂੰ ਸੁਣ ਕੇ, ਰੱਬ ਦੇ ਪਿਆਰਿਆਂ ਦੇ ਦਰਸ਼ਨ ਕਰਕੇ, ਸਤਸੰਗ ਕਰਕੇ, ਤੇ ਇਹ ਮਹਾਰਾਜ ਕਹਿੰਦੇ ਵਿਧੀ ਆ ਪਵਿੱਤਰ ਹੋਣ ਦੀ। ਜਿਵੇਂ ਇਨਸਾਨ ਥੱਕਿਆ ਹੁੰਦਾ, ਹੰਭਿਆ ਹੁੰਦਾ, ਫਿਰ ਉਹ ਇਸ਼ਨਾਨ ਕਰਦਾ। ਇਸ਼ਨਾਨ ਕਰਨ ਤੋਂ ਬਾਅਦ ਉਹਨੂੰ ਇਸ ਤਰ੍ਹਾਂ ਹੁੰਦਾ ਵੀ ਬਹੁਤ ਵਧੀਆ ਸਰੀਰ ਹੋ ਗਿਆ। ਇਸੇ ਤਰ੍ਹਾਂ ਹੀ ਜਦੋਂ ਰੋਜ਼-ਰੋਜ਼ ਗੁਰੂ ਦਾ ਦਰਸ਼ਨ, ਰੋਜ਼-ਰੋਜ਼ ਬਾਣੀ ਪੜ੍ਹਦੇ ਹਾਂ, ਸਾਡਾ ਮਨ ਜਿਹੜੇ ਵੀ ਵਿਸੇ ਵਿਕਾਰ ਹੁੰਦੇ ਸਾਰੇ ਲਹਿ ਜਾਂਦੇ। ਮਹਾਰਾਜ ਕਹਿੰਦੇ ਆਨੰਦ ਚ ਆ ਜਾਂਦਾ ਸਰੀਰ। ਫਿਰ ਮਹਾਰਾਜ ਦੱਸਦੇ ਭਾਈ ਜਦੋਂ ਰੋਜ਼-ਰੋਜ਼ ਇਸ ਤਰ੍ਹਾਂ ਵਿਧੀ ਅਪਣਾਏਗਾ ਨਾ, ਫਿਰ ਬਖਸ਼ਿਸ਼ ਮਿਲਣੀ। ਸੇਵਕ ਭੈ ਦੂਰ ਕਰਨ ਕਲਮਲ ਦੋਖ ਜਾਰੇ। ਸੇਵਕ ਭੈ ਦੂਰ ਕਰਨ ਕਲਮਲ ਦੋਖ ਜਾਰੇ, ਕਲਮਲ ਦੋਖ ਜਾਰੇ। ਇਹ ਸਾਰੇ ਮਹਾਰਾਜ ਕਹਿੰਦੇ ਦੁੱਖ, ਕਸ਼ਟ, ਚਿੰਤਾਵਾਂ, ਅਨੇਕਾਂ ਤਰ੍ਹਾਂ ਦੀਆਂ ਘਟਨਾਵਾਂ ਸਾਰੀਆਂ ਸੜ ਜਾਣੀਆਂ। ਮਹਾਰਾਜ ਕਹਿੰਦੇ ਜਦੋਂ ਤੂੰ ਸੇਵਕ ਬਣੇਗਾ। ਸੇਵਕ ਭੈ ਦੂਰ ਕਰਨ ਕਲਮਲ ਦੋਖ ਜਾਰੇ, ਸਾਰੇ ਸੜ ਕੇ ਸੁਆਹ ਹੋ ਜਾਂਦੇ। ਜਦੋਂ ਤੂੰ ਭਾਈ ਇਹ ਵਿਧੀ ਅਪਣਾਏਗਾ ਫਿਰ ਇਹਦਾ ਆਨੰਦ ਮਿਲਣਾ। ਕਿਉਂਕਿ ਜਿਹਨੇ ਗੁਰਸੰਗਤ ਦੀ ਆਪਣੇ ਜੀਵਨ ਦੇ ਵਿੱਚ, ਮੰਨ ਲਓ ਕੋਈ ਬੱਚਾ ਫੌਜ ਦਾ ਉਹਨੂੰ ਪਤਾ ਨਹੀਂ ਸੀ, ਪਰ ਜਦੋਂ ਭਰਤੀ ਹੋਇਆ ਫਿਰ ਹੀ ਪਤਾ ਲੱਗਿਆ ਵੀ ਆਰਮੀ ਕੀ ਹੈ। ਜਦੋਂ ਪੁਲਿਸ 'ਚ ਨਹੀਂ ਸੀ ਭਰਤੀ, ਨਹੀਂ ਸੀ ਪਤਾ, ਪਰ ਜਦੋਂ ਭਰਤੀ ਹੋ ਕੇ ਵਰਦੀ ਪਈ ਫਿਰ ਪਤਾ ਲੱਗਿਆ ਵੀ ਪੁਲਿਸ ਕੀ ਹੈ। ਇਸੇ ਤਰ੍ਹਾਂ ਹੀ ਸਾਧੂ ਬਿਰਤੀ ਆ, ਭਗਤੀ ਦਾ ਵੀ ਫਿਰ ਹੀ ਪਤਾ ਲੱਗਦਾ। ਮਹਾਰਾਜ ਕਹਿੰਦੇ ਜੇ ਭਗਤੀ ਗੁਰੂ ਨੂੰ ਸਮਰਪਣ ਹੋ ਕੇ ਕਰੇ, ਇੱਥੇ ਕੀ ਕਰਨਾ ਪੈਂਦਾ? ਸੇਵਕ ਬਣਨਾ ਪੈਂਦਾ। ਮਹਾਰਾਜ ਕਹਿੰਦੇ ਸੇਵਕ ਭੈ ਦੂਰ ਕਰਨ ਕਲਮਲ ਦੋਖ ਜਾਰੇ, ਸਾਰੇ ਭੈੜੇ ਭੈੜੇ ਪਾਪ ਇਹ ਸੜ ਕੇ ਸੁਆਹ ਹੋ ਜਾਂਦੇ। ਮਹਾਰਾਜ ਕਹਿੰਦੇ ਜਦੋਂ ਤੂੰ ਸੇਵਕ ਬਣੇਗਾ ਇਹ ਬਖਸ਼ਿਸ਼ ਹੀ ਤਾਂ ਮਿਲਣੀ ਹੈ। ਫਿਰ ਮਹਾਰਾਜ ਦੱਸਦੇ ਕਹਿਤ ਮੁਕਤ ਸੁਨਤ ਮੁਕਤ ਇੱਥੇ ਦੇਖੋ ਮਹਾਰਾਜ ਕਿਰਪਾ ਕਰਦੇ। ਮਹਾਰਾਜ ਕਹਿੰਦੇ ਜਦੋਂ ਤੂੰ ਸੇਵਕ ਬਣ ਗਿਆ ਨਾ, ਤੇਰੇ ਸਾਰੇ ਇਸ ਤਰ੍ਹਾਂ ਦੇ ਵਿਕਾਰ ਲਹਿ ਗਏ, ਫਿਰ ਤੈਨੂੰ ਮੁਕਤੀ ਆ। ਤੈਨੂੰ ਸੁਣਨ ਵੇਲੇ ਵੀ ਆਨੰਦ ਮਿਲਣਾ, ਤੈਨੂੰ ਬੈਠਣ ਵੇਲੇ ਵੀ ਆਨੰਦ ਮਿਲਣਾ, ਤੈਨੂੰ ਖਾਣ ਵੇਲੇ, ਤੈਨੂੰ ਸੌਣ ਵੇਲੇ, ਤੈਨੂੰ ਪਹਿਨਣ ਵੇਲੇ ਆਨੰਦ ਹੀ ਆਨੰਦ ਰਹਿਣਾ। ਤੇ ਮੁਕਤੀ ਦਾ ਸਾਧਨ ਤੈਨੂੰ ਮਿਲ ਜਾਣਾ, ਮੁਕਤੀ ਦਾ ਸਾਧਨ। ਮਹਾਰਾਜ ਫਿਰ ਦੱਸਦੇ, ਕਹਿਤ ਮੁਕਤ ਸੁਣਤ ਮੁਕਤ ਰਹਿਤ ਜਨਮ ਰਹਤੇ। ਮਹਾਰਾਜ ਕਹਿੰਦੇ ਜਿਹੜੇ ਇਸ ਵਿਧੀ ਦੇ ਨਾਲ ਸਰੀਰ ਵਿਚਰਦੇ ਉਹ ਮੁਕਤੀ ਦੇ ਸੰਗੀ ਆ। ਕਹਿਤ ਮੁਕਤ ਸੁਣਤ ਮੁਕਤ ਰਹਿਤ ਜਨਮ ਰਹਤੇ, ਉਹਨਾਂ ਦਾ ਜਨਮ ਮਰਨ ਦਾ ਗੇੜ ਹੀ ਖਤਮ ਹੋ ਜਾਂਦਾ। ਮਹਾਰਾਜ ਕਹਿੰਦੇ। ਫਿਰ ਮਹਾਰਾਜ ਦੱਸਦੇ, ਰਾਮ ਰਾਮ ਸਾਰ ਭੂਤ ਨਾਨਕ ਤਤ ਵਿਚਾਰੇ। ਰਾਮ ਰਾਮ ਸਾਰ ਭੂਤ, ਭੂਤ ਦਾ ਭਾਵ ਕੀ ਹੈ? ਬਈ ਗੁਰੂ ਦੇ ਉਪਦੇਸ਼ ਨੂੰ ਭਾਈ ਕਮਾ, ਤੱਤ ਕੱਢ ਇਹਦੇ ਚੋਂ। ਜਿਵੇਂ ਦੁੱਧ ਲਿਆਂਦਾ, ਉਹਨੂੰ ਜਾਗ ਲਾਇਆ, ਜਾਗ ਲਾ ਕੇ ਫਿਰ ਉਹਦਾ ਦਹੀਂ ਬਣਦਾ, ਦਹੀਂ ਤੋਂ ਬਾਅਦ ਫਿਰ ਉਹਨੂੰ ਰਿੜਕਿਆ ਜਾਂਦਾ, ਫਿਰ ਮੱਖਣ ਬਣਦਾ, ਮੱਖਣ ਤੋਂ ਬਾਅਦ ਉਹਨੂੰ ਫਿਰ ਗਰਮ ਕੀਤਾ ਜਾਂਦਾ, ਗਰਮ ਕਰਨ ਤੋਂ ਬਾਅਦ ਬਹੁਤਾ ਲੰਮਾ ਸਮਾਂ ਪਾ ਕੇ ਫਿਰ ਘਿਓ ਬਣਦਾ, ਤੱਤ ਜਿਹੜਾ ਬਾਣੀ ਦਾ। ਮਹਾਰਾਜ ਕਹਿੰਦੇ ਬਾਣੀ ਇਸੇ ਤਰ੍ਹਾਂ ਭਾਈ ਤੂੰ ਗੁਰੂ ਦੀ ਸਿੱਖਿਆ, ਜੋ ਤੂੰ ਰਾਮ ਕਹਿਣਾ ਰਾਮ ਹੈ ਕੀ, ਵਾਹਿਗੁਰੂ ਕਹਿਣਾ ਵਾਹਿਗੁਰੂ ਹੈ ਕੀ, ਤੱਤ ਵਿਚਾਰ। ਤੈਨੂੰ ਪਤਾ ਲੱਗੇ ਬਈ ਬਾਣੀ ਆ, ਇਹ ਬਾਣੀ ਜਿਹੜੀ ਧੁਰ ਕੀ ਤਾਂ ਕਹਿੰਦੇ ਆ, ਪਰ ਧੁਰ ਕੀ ਹੈ ਕਿਸ ਤਰ੍ਹਾਂ? ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਦਇਆਲ ਪੁਰਖ ਮਿਹਰਬਾਨਾ ਹਰ ਨਾਨਕ ਸਾਚ ਵਖਾਨਾ। ਸੱਚ ਤੈਨੂੰ ਦੱਸਿਆ ਮਹਾਰਾਜ ਨੇ, ਉਹ ਸੱਚ ਕਿੱਥੇ ਸਮਾਇਓ ਤੱਤ ਵਿਚਾਰ ਕੇ ਪਤਾ ਲੱਗਣਾ। ਮਹਾਰਾਜ ਕਹਿੰਦੇ ਜਿੰਨਾ ਚਿਰ ਪਿਆਰਿਆ, ਇਸੇ ਤਰ੍ਹਾਂ ਮਹਾਰਾਜ ਨੇ ਸਾਨੂੰ ਬਖਸ਼ਿਸ਼ ਦਿੱਤੀ ਅੱਜ ਦੇ ਸ਼ਬਦ ਵਿੱਚ ਬਈ ਆਪਣੀ ਜੇਬਾਂ ਤੇ ਤੂੰ ਨਾਮ ਲੈ ਕੇ ਆ। ਬਾਕੀ ਜਿਹੜੇ ਗਿਆਨ ਇੰਦਰੀ ਇਹਨਾਂ ਨੇ ਆਪਣੇ ਆਪ ਹੀ ਗੁਰੂ ਦੇ ਨਾਲ ਜੁੜ ਜਾਣਾ, ਬਲ ਕਰਕੇ, ਸਰੀਰ ਕਰਕੇ। ਤੇ ਮਹਾਰਾਜ ਇਹ ਬਖਸ਼ਿਸ਼ ਦੱਸਦੇ ਅੱਜ ਦੇ ਸ਼ਬਦ 'ਚ। ਤੇ ਅਸੀਂ ਤੱਤ ਵਿਚਾਰੀਏ, ਗੁਰੂ ਦੀ ਸਿੱਖਿਆ ਲੈ ਕੇ ਭਾਈ ਜਿੰਨਾ ਸਮਾਂ ਮਿਲਦਾ ਗੁਰੂ ਦੀ ਰਹਿਮਤ ਮੰਗੀਏ, ਮਹਾਰਾਜ ਸਾਡੇ ਤੇ ਕਿਰਪਾ ਕਰੋ। ਅਸੀਂ ਇੱਕ ਇੱਕ ਸ਼ਬਦ ਇਹ ਸਾਨੂੰ ਤੁਸੀਂ ਕੀਮਤੀ ਦਿੱਤਾ। ਅਮੁੱਲ ਗੁਣ ਅਮੁੱਲ ਵਪਾਰ, ਅਮੁੱਲ ਵਪਾਰੀਏ ਅਮੁੱਲ ਭੰਡਾਰ, ਅਮੁੱਲ ਆਵੇ ਮੁੱਲ ਲੈ ਜਾਹੇ। ਇਹਦੀ ਮਹਾਰਾਜ ਕੋਈ ਕੀਮਤ ਨਹੀਂ ਦੇ ਸਕਦੇ ਅਸੀਂ। ਇਹਦੀ ਕੀਮਤ ਤਾਂ ਲਈਏ ਜੇ ਅਸੀਂ ਦੇਣ ਜੋਗੇ ਹੋਈਏ। ਇੱਕ ਇੱਕ ਸ਼ਬਦ ਬੜਾ ਕੀਮਤੀ ਆ ਬਾਣੀ 'ਚ। ਮਹਾਰਾਜ ਕਹਿੰਦੇ ਇਹਦਾ ਤੱਤ ਵਿਚਾਰਿਆ ਕਰ, ਕੁਛ ਨਾ ਕੁਛ ਇਸ ਸ਼ਬਦ ਵਿੱਚੋਂ ਸੇਧ ਲੈ ਕੇ ਆਪਣੇ ਜੀਵਨ ਦੇ ਵਿੱਚ ਲਾਗੂ ਕਰ। ਹੋ ਨਹੀਂ ਸਕਦਾ ਪਿਆਰਿਆ ਗੁਰੂ ਤੈਨੂੰ ਸੰਗੀ ਨਾ ਮਿਲੇ ਤੇਰਾ। ਇਸੇ ਕਰਕੇ ਆਓ ਕਰੀਏ ਬੇਨਤੀ ਆਪਾਂ ਵੀ, ਮਹਾਰਾਜ ਸਾਨੂੰ ਵੀ ਬਖਸ਼ਿਸ਼ ਕਰ ਦਿਓ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਸਾਡਾ ਵੀ ਮਨ ਤੇ ਤਨ ਤੇਰੇ ਨਾਮ ਦੇ ਨਾਲ ਜੁੜ ਜਾਵੇ, ਤੁਹਾਡੇ ਸ਼ਬਦ ਦੀ ਸਾਨੂੰ ਸੋਝੀ ਆ ਜਾਵੇ। ਇਹ ਅਰਦਾਸ ਬੇਨਤੀ ਆਪਾਂ ਵੀ ਕਰੀਏ ਗੁਰੂ ਸੰਗਤ ਜੀ। ਸ਼ਬਦ ਵਿਚਾਰ ਕਰਦੇ ਹਾਂ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ੋ। ਆਓ ਸਤਿਗੁਰ ਪਾਤਸ਼ਾਹ ਜੀ ਅੱਗੇ ਕਰੀਏ ਬੇਨਤੀ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਕਹਿਤ ਮੁਕਤ ਸੁਨਤ ਮੁਕਤ ਰਹਿਤ ਜਨਮ ਰਹਤੇ, ਰਾਮ ਰਾਮ ਸਾਰ ਭੂਤ ਨਾਨਕ ਤਤ ਵਿਚਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ।